kabul et. ਚੰਡੀਗੜ੍ਹ-ਮਨਾਲੀ ਕੌਮੀ ਮਾਰਗ ਤੇ ਰੋਪੜ ਦੇ ਵਿੱਚ ਗੁਰਦੁਆਰਾ ਪੱਠਾ ਸਾਹਿਬ ਦੇ ਨਜ਼ਦੀਕ ਪੁਲ ਦੇ ਰੁਕੇ ਹੋਏ ਨਿਰਮਾਣ ਕਾਰਨ ਇੱਕ ਕਾਰ ਹਾਦਸਾ ਗ੍ਰਸਤ ਹੋ ਗਈ ਜਿਸ ਤੇ ਚੱਲਦਿਆਂ ਕਾਰ ਚਾਲਕ ਇੱਕ ਵਿਅਕਤੀ ਦੀ ਮੌਤ ਹੋ ਗਈ ਜਦਕਿ ਇੱਕ ਹੋਰ ਵਿਅਕਤੀ ਜ਼ਖਮੀ ਹੋ ਗਿਆ ਦਰਸਲ ਚੰਡੀਗੜ੍ਹ ਤੋਂ ਕਾਰ ਤੇ ਸਵਾਰੋਕੇ ਮਨਾਲੀ ਦੇ ਲਈ ਨਿਕਲੇ ਅਕਸ਼ਿਤ ਪੱਲਾ ਤੇ ਪਿਊਸ਼ ਜਦੋਂ ਰੋਪੜ ਪੁਜੇ ਦਾ ਇੱਥੇ ਪੁਲ ਦੇ ਨਿਰਮਾਣ ਦੇ ਲਈ ਪੱਟੀ ਹੋਈ ਸੜਕ ਦਾ ਪਤਾ ਨਾ ਲੱਗਣ ਕਾਰਨ ਸੰਤੁਲਨ ਗਵਾ ਬੈਠੀ ਤੇ ਕਾਰ ਬੈਰੀਕੇਟਾਂ ਚੋਂ ਲੰਘਦੀ ਹੋਈ ਪੱਟੀ ਹੋਈ ਸੜਕ ਵੱਲ ਚਲੀ ਗਈ ਤੇ ਹਾਦਸਾ ਹੋ ਗਿਆ ਇਸ ਦੌਰਾਨ ਕਾਰ ਜਦਕਿ ਪਿਉਸ਼ ਜੋ ਚੰਡੀਗੜ੍ਹ ਦਾ ਰਹਿਣ ਵਾਲਾ ਸੀ ਉਹ ਜ਼ਖਮੀ ਹੈ ਰਾਗੀਦਨ ਦਾ ਕਹਿਣਾ ਕਿ ਪੁਲ ਦਾ ਨਿਰਮਾਣ ਰੁਕੇ ਹੋਣ ਕਾਰਨ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਨੇ ਤੇ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਪਰ ਇਸ ਦੇ ਬਾਵਜੂਦ ਵੀ ਸਬੰਧਤ ਵਿਭਾਗ ਵੱਲੋਂ ਗੰਭੀਰਤਾ ਨਹੀਂ ਦਿਖਾਈ ਜਾ ਰਹੀ ਇਹ ਕਿੰਨਾ ਮੰਗਰੋੜ ਹੈ ਇਹ ਹੁਣ ਸਵੇਰ 6:00 ਵਜੇ ਇਹ ਵਾਰ ਦਾ ਤੋਂ ਹੀ ਤੇ ਮੂਰੇ ਇੱਕ ਟੇਪਰ ਜਾ ਰਿਹਾ ਤੇ ਇਹ ਆ ਰਹੇ ਜੀ ਇਹ ਮੀਨਾਂ ਨੂੰ ਮਤਲਬ ਫਰਕ ਵੀ ਨਾ ਨੌਲੇਜ ਨਹੀਂ ਸੀ ਹੈਗੀ ਇਹ ਅਣਜਾਣ ਹੋਣ ਕਰਕੇ ਇਹ ਡੈਰੀਗੇਟ ਦੇ ਕਾਰਨ ਮਤਲਬ ਇਹ ਤਾਂ ਨਖਾਨ ਹੋ ਗਿਆ ਇਦੋਂ ਉਹ ਗੱਡੀ ਥੋੜੀ ਤੇਜ਼ ਸੀਗੀ ਬੈਰੀਗੇਟ ਮੂਰੇ ਲੱਗਿਆ ਬਾਣੀ ਸੀਗਾ ਓਪਨ ਥੀ ਉਹ ਕਿਪਰ ਵਾਲੇ ਨੂੰ ਪਤਾ ਸੀਗਾ ਰੋਡ ਦਾ ਉਹ ਕੱਟ ਮਾਰ ਕੇ ਨਾਲ ਨੂੰ ਮੁੜ ਗਿਆ ਤੇ ਗੱਡੀ ਸਿੱਧੀ ਆ ਕੇ ਖੱਡੇ ਦੇ ਵਿੱਚ ਗਈ ਕੋਈ ਜਾਨੀ ਨੁਕਸਾਨ ਵਿੱਚ ਡਰਾਈਵਰ ਦੀ ਜਾਨ ਚਲੇਗੀ 25 ਦਾ ਨੰਬਰ ਬਾਕੀ ਸ਼ਿਵਲ ਹਸਪਤਾਲ ਰੋਪੜ ਹੈ ਨਾ ਬਾਕੀ ਤੇ ਕਿੱਥੇ ਹੈ ਹਸਪਤਾਲ ਰੋਪੜ ਹਾਂਜੀ ਬਾਕੀ ਹਸਪਤਾਲ ਕਿੱਥੇ ਹੈ ਤੇ ਕਿੱਥੇ ਦੇ ਰਹਿਣਾਂ ਨੇ ਦੱਸੇ ਜਾਂਦੇ ਆਂ ਇਹ ਲੁਧਿਆਣੇ ਤੋਂ ਹੈ ਕੋਝ ਨਹੀਂ ਆ ਜੀ ਅੱਛੇ ਉਹ ਕਿ ਕਿੱਥੇ ਦੇ ਰਹਿਣ ਵਾਲੇ ਜਿਹਨਾਂ ਦਾ ਐਕਸੀਡੈਂਟ ਹੋਇਆ ਇਹ ਲੁਧਿਆਣੇ ਤੋਂ ਰਹਿਣ ਵਾਲੇ ਤੇ ਜੀ ਚੰਡੀਗੜ੍ਹ ਰਹਿੰਦੇ ਸਨ ਅੱਛੇ ਮਤਲਬ ਉਹ ਗੱਡੀ ਉੱਥੋਂ ਸਪੀਡ 'ਚ ਆਈ ਹੈ ਜੀ ਉਹ ਸਪੀਡ 'ਚ ਆ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਤੂੰ ਦੇ ਵਿੱਚ ਇਹ ਸਾਰਾ ਮਤਲਬ ਪੂਰੇ ਜਿਹੜੇ ਬੈਰੀਕੇਡ ਲਾਏ ਹੋਏ ਆ ਇਹਦੇ ਇਹਦੀ ਵਜ੍ਹਾ ਨਾਲ ਰੋਡ ਦੀ ਵਜ੍ਹਾ ਨਾਲ ਸਾਰਾ ਨੁਕਸਾਨ ਹੋਇਆ ਅੱਛੇ ਕੋਈ ਜਾਨ ਵੀ ਗਈ ਹੈ ਉਹਦੇ ਵਿੱਚ ਜਾਨ ਇੱਕ ਮੁੰਡੇ ਦੀ ਗਈ ਹੈ ਜਿਹੜਾ ਚਲਾ ਰਿਹਾ ਸੀ ਗੱਡੀ ਕਿੱਥੇ ਚਲੇ ਸੀਗੇ ਇਹ ਇਹ ਪਤਾ ਨਹੀਂ ਮਨਾਲੀ-ਮਨੋਲੀ ਚਲੇ ਹੋਣੇ ਘੁੰਮਣ ਦਾ ਅੱਛਾ ਘੁੰਮਣ ਜਾ ਰਹੇ ਸੀ ਮਨਾਲੀ ਮਤਲਬ ਗੱਡੀ ਇੱਧਰੋਂ ਆਈ ਸਪੀਡ ਦੇ ਵਿੱਚ ਮਤਲਬ ਵਿੱਚ ਗਰਗੀ ਖੱਟੇ 'ਚ ਇਹ ਤਸੂਰ ਰੋਡ ਵਾਲਿਆਂ ਦਾ ਪਹਿਲਾਂ ਵੀ ਆਸੇ ਹੋਲੇ ਦੋ ਤਿੰਨ ਵਾਰ ਪਹਿਲਾਂ ਵੀ ਮੁੰਡਾ ਮਰ ਲਿਆ ਇੱਕ ਉਹ ਜੇ ਉਹਨਾਂ ਨੇ ਜੇ ਉਹ ਦੇਖੂਗੇ ਆ ਕੇ ਰੋਡ ਦਾ ਇਹ ਖੱਟਾ ਬੰਦ ਹੁੰਦਾ ਮੁੰਡੇ ਦੀ ਜਾਨ ਬਚ ਜਣੀ ਤੁਹਾਡੇ ਕੋਈ ਰਿਸ਼ਤੇਦਾਰ ਸੀ ਨਹੀਂ ਆਪਣੇ ਰਿਸ਼ਤੇਦਾਰ ਆਪਾਂ ਤਾਂ ਇੱਦੀ ਮਗਲੂਕਲੇ ਰੋਕੜਦੇ ਆਪਾਂ ਨੇ ਤਾਂ ਉਹਨਾਂ ਨੂੰ ਕੱਢਿਆ ਬਾਹਰ